ਇਸ ਵੇਲੇ ਦੀ ਵੱਡੀ ਖਬਰ, ਦੀਵਾਲੀ ਤੋਂ ਪਹਿਲਾਂ ਪੰਜਾਬ ਨੂੰ ਦਹਿਲਾਉਣ ਦੀ ਵੱਡੀ ਸਾਜ਼ਿਸ਼ ਨਾਕਾਮ ਹੋਈ ਹੈ। ਅਜਨਾਲਾ ਪੁਲਿਸ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਖੇਤਾਂ 'ਚੋਂ ਅਸਲਾ ਤੇ ਬਰੂਦ ਬਰਾਮਦ ਕੀਤਾ ਗਿਆ ਹੈ। ਸ਼ਰਾਰਤੀ ਅਨਸਰਾਂ ਦੇ ਵੱਲੋਂ ਦੀਵਾਲੀ ਤੋਂ ਪਹਿਲਾਂ ਇਹ ਗੜਬੜੀ ਕੀਤੇ ਜਾਣ ਦੀ ਤਿਆਰੀ ਕੀਤੀ ਜਾ ਰਹੀ ਸੀ, ਪਰ ਪੰਜਾਬ ਪੁਲਿਸ ਨੇ ਇਸ ਵੱਡੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ ਹੈ। ਵੱਡੀ ਮਾਤਰਾ ਦੇ ਵਿੱਚ ਇੱਥੇ ਰਿਕਵਰੀ ਕੀਤੀ ਗਈ ਹੈ। ਕਿਸਾਨ ਦੇ ਖੇਤਾਂ ਦੇ ਵਿੱਚ ਲੁਕਾ ਕੇ ਇਸ ਨੂੰ ਰੱਖਿਆ ਗਿਆ ਸੀ। ਤਾਂ ਅਜਨਾਲਾ ਦੇ ਪਿੰਡ ਤੇੜੀ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿਸ ਤਰੀਕੇ ਦੇ ਨਾਲ ਕਿਸਾਨ ਦੇ ਖੇਤਾਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਇਹ ਅਸਲਾ ਬਰੂਦ ਬਰਾਮਦ ਕੀਤਾ ਗਿਆ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਤਿੰਨ grenade, R D X, detonator, battery, wire ਤੇ ਹੈੱਡਫੋਨ, ਇਹ ਸਭ ਕੁਝ ਇੱਥੋਂ ਬਰਾਮਦ ਕੀਤਾ ਗਿਆ ਹੈ। ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਸਾਰਾ ਸਮਾਨ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਜਾਂਚ ਕੀਤੀ ਗਈ ਹੈ। ਜਿਸ ਕਿਸਾਨ ਦੇ ਖੇਤਾਂ ਦੇ ਵਿੱਚੋਂ ਇਹ ਸਾਰੀ ਧਮਾਕੇ ਖੇਜ਼ ਸਮੱਗਰੀ ਬਰਾਮਦ ਕੀਤੀ ਗਈ ਹੈ, ਉਸ ਕਿਸਾਨ ਦਾ ਕੀ ਕੁਝ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਆ।
ਜ਼ਮੀਨ ਦੇ ਬਾਹਰ ਪਿਆ ਸੀ, ਪੈਲੀ ਦੀ ਗੁੱਠ ਨੁੱਕਰ ਜੀ ਚ ਕੁੱਤੇ ਡਏ ਸੀ ਫਰੋਲਣ।
ਅੱਛਾ ਜੀ। ਅੱਛਾ ਜੀ।
ਇਹ RDX ਕਹਿ ਰਹੇ ਆ, ਪੁਲਿਸ ਮੁਲਾਜ਼ਮ ਆਏ ਆ।
ਅੱਛਾ, ਤੇ ਕਿਸ ਤਰ੍ਹਾਂ ਪਤਾ ਕਿਸ ਤਰ੍ਹਾਂ ਲੱਗਾ ਤੁਹਾਨੂੰ?
ਇਹ ਨਾ ਪਾਣੀ ਲਾਇਆ ਸੀ ਆਪਾਂ ਪੈਲੀ ਨੂੰ, ਵੱਡੇ ਬ੍ਰਦਰ ਪਾਣੀ ਲਾਇਆ ਸੀ।
ਅੱਛਾ।
ਤੇ ਉਹ ਜੋ ਪਾਣੀ ਦੇਖਣ ਆਏ ਆ ਤੇ ਉਹਨਾਂ ਵੇਖਿਆ ਕੁੱਤੇ ਫਰੋਲਣ ਡਏ ਸੀ।
ਅੱਛਾ। ਅੱਛਾ।
ਤੇ ਉਹਨਾਂ ਵੇਖ ਕੇ ਤੇ ਮੈਨੂੰ ਫੋਟੋਆਂ ਭੇਜੀਆਂ।
ਅੱਛਾ।
ਤੇ ਮੈਂ ਉਸੇ ਵੇਲੇ ਪੁਲਿਸ ਨੂੰ ਇਤਲਾਹ ਦਿੱਤੀ ਆ, ਡੀ ਡਿਪਟੀ ਸਾਹਿਬ ਨੂੰ।
ਅੱਛਾ, ਕੀ ਮਿਲਿਆ ਕੀ ਹੈ, ਲ- ਕਿਹਦੇ ਵਿੱਚ ਕੀ ਹੈਗਾ, ਥੋੜਾ ਵਿਸਤਾਰ ਨਾਲ ਦੱਸਿਓ।
ਇਹਦੇ ਵਿੱਚ RDX ਹੀ ਕਹਿ ਰਹੇ ਆ, ਮੁਲਾਜ਼ਮ ਸਾਹਿਬ ਆਏ ਆ।
ਹੂੰ ਕਿੰਨੇ ਪੈਕੇਟ ਹੈਗੇ ਆ?
ਇਹ 'ਚ ਪੰਜ ਪੈਕਟ ਜੋ।
ਪਰ ਇੱਕ ਲਿਫਾਫੇ ਦੇ ਵਿੱਚੋਂ ਪੰਜ ਨਿਕਲੇ ਜਾਂ ਕਿਸ ਤਰ੍ਹਾਂ ਪੈਕਿੰਗ ਕਿਸ ਤਰ੍ਹਾਂ ਹੈ?
ਇਹ ਇਹ ਨਾ ਪੈਕਟ ਵਿੱਚੋਂ ਕੁੱਤਿਆਂ ਨੇ ਫਰੋਲ ਕੇ ਕੱਢਤੇ ਸੀ, ਇੱਕੋ ਪੈਕਟ ਦੇ ਵਿੱਚ ਹੀ।
ਅੱਛਾ।
ਇਹ ਨਹੀਂ ਪਤਾ ਹੁਣ ਵੀ ਇੱਕ 'ਚ ਹੀ ਜਾਂ ਦੋਵਾਂ 'ਚ ਹੀ, ਤੇ ਫਰੋਲ ਕੇ ਕੱਢੇ ਪਏ ਸੀ।
ਅੱਛਾ। ਪੈਕੇਟ ਹੁਣ ਬੰਦ ਨੇ?
ਪੈਕਟ ਬੰਦ ਪਏ।
ਕਿਸ ਕਲਰ ਦੇ ਨੇ ਪੈਕੇਟ?
ਪੈਕਟ ਵਾਈਟ ਕਲਰ ਦੇ ਦੇ, ਪੀਲੇ ਕਲਰ ਦੇ।
ਪੀਲੇ।
ਅੱਛਾ, ਪੀਲੇ ਕਲਰ ਦੇ।
ਹਾਂਜੀ, ਵਿੱਚ ਸੈੱਲ ਸੁੱਲ ਵਗੈਰਾ।
ਵਿੱਚ ਇੱਕ 'ਚ ਸੈੱਲ ਆ ਤੇ ਇੱਕ ਇਹ ਮੁਲਾਜ਼ਮਾਂ ਨੇ ਖੋਲ੍ਹਿਆ, ਉਹ 'ਚੋਂ ਇੱਕ ਗ੍ਰਨੇਡ ਨਿਕਲਿਆ ਬਾਹਰ।
ਅੱਛਾ। ਅੱਛਾ, ਇੱਕ ਗ੍ਰਨੇਡ ਨਿਕਲਿਆ।
ਇੱਕ ਕੱਢਿਆ ਗ੍ਰਨੇਡ ਬਲੂ ਕਲਰ ਦਾ।
ਅੱਛਾ, ਤੇ ਪਹਿਲਾਂ ਵੀ ਕਦੀ ਕੁਛ ਇਸ ਤਰ੍ਹਾਂ ਦਾ ਕੁਛ?
ਨਾ ਨਾ, ਪਹਿਲਾਂ ਕੋਈ ਨਹੀਂ।
ਤਾਂ ਅਜਨਾਲਾ ਦੇ ਪਿੰਡ ਤੇੜੀ ਦੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ, ਕਿਸ ਤਰੀਕੇ ਦੇ ਨਾਲ ਖੇਤਾਂ ਦੇ ਵਿੱਚ ਇੱਕ ਲਿਫਾਫੇ ਦੇ ਵਿੱਚ ਇਹ ਸਾਰਾ ਸਮਾਨ ਲੁਕਾ ਕੇ ਇੱਥੇ ਰੱਖਿਆ ਹੋਇਆ ਸੀ। ਜਦੋਂ ਕਿਸਾਨ ਆਪਣੇ ਖੇਤਾਂ ਦੇ ਵਿੱਚ ਆਇਆ ਤੇ ਉਸ ਦੇ ਵੱਲੋਂ ਵੇਖਿਆ ਗਿਆ ਕਿ ਇੱਥੇ ਇਸ ਤਰੀਕੇ ਦੇ ਨਾਲ ਕੁਝ ਧਮਾਕੇ ਖੇਜ਼ ਸਮੱਗਰੀ ਪਈ ਹੋਈ ਸੀ, ਜਿਸ ਬਾਬਤ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ। ਪੁਲਿਸ ਜਦੋਂ ਮੌਕੇ ਤੇ ਪਹੁੰਚੀ ਤਾਂ ਪੁਲਿਸ ਦੇ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਇੱਥੇ ਹੈਂਡ ਗ੍ਰੇਨੇਡ ਜੋ ਤਿੰਨ ਦੱਸੇ ਜਾ ਰਹੇ ਨੇ, ਇਸ ਤੋਂ ਇਲਾਵਾ RDX ਤੇ ਕਈ ਧਮਾਕੇ ਖੇਜ਼ ਸਮੱਗਰੀ ਜਿਹੜੀ ਹੈ ਇੱਥੇ ਰੱਖੀ ਹੋਈ ਸੀ। ਤਾਂ ਫਿਲਹਾਲ ਪੁਲਿਸ ਦੇ ਵੱਲੋਂ ਤਮਾਮ ਪਹਿਲੂਆਂ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਪਰ ਇਸ ਨੂੰ ਵੱਡੀ ਰਿਕਵਰੀ ਜ਼ਰੂਰ ਮੰਨਿਆ ਜਾ ਸਕਦਾ ਹੈ। ਜਿਸ ਤਰੀਕੇ ਦੇ ਨਾਲ ਦੀਵਾਲੀ ਦਾ ਤਿਉਹਾਰ ਨੇੜੇ ਆਉਣ ਵਾਲਾ ਹੈ ਤੇ ਉਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਇਸ ਅੱਤਵਾਦੀ ਸਾਜ਼ਿਸ਼ ਨੂੰ ਨਾਕਾਮ ਕਰ ਦਿੱਤਾ ਗਿਆ ਹੈ। ਕੀ ਕੁਝ ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ, ਇੱਕ ਵਾਰ ਉਹ ਵੀ ਸੁਣ ਲੈਂਦੇ ਹਾਂ।
ਅਸੀਂ ਅੱਜ ਸਟਬਲ ਬਰਨਿੰਗ ਦੇ ਰਿਗਾਰਡਿੰਗ ਕਿਸਾਨਾਂ ਨੂੰ ਖੇਤਾਂ ਦੇ ਵਿੱਚ, ਪਿੰਡ ਤੇੜੀ ਦੇ ਵਿੱਚ ਜਿਹੜਾ ਵਾ ਅ, ਪਰਾਲੀ ਦੀ ਰਹਿੰਦ ਖੂੰਹਦ ਨੂੰ ਅੱਗ ਲਾਉਣ ਤੋਂ ਅ, ਰੋਕਣ ਲਈ ਅਵੇਅਰਨੈਸ ਮੀਟਿੰਗ ਕਰ ਰਹੇ ਸੀਗੇ ਤੇ ਖੇਤਾਂ ਦੇ ਵਿੱਚ ਜਦੋਂ ਅਸੀਂ ਇੱਕ ਖੇਤ ਤੋਂ ਦੂਜੇ ਖੇਤ ਨੂੰ ਜਾ ਰਹੇ ਸੀਗੇ ਤਾਂ ਅ, ਸਾਨੂੰ ਇੱਕ ਪੋਲੀਥੀਨ ਦਾ ਬੈਗ ਨਜ਼ਰ ਆਇਆ ਜੋ ਸ਼ੱਕੀ ਤਰੀ- ਅ, ਸ਼ੱਕੀ ਪ੍ਰਤੀਤ ਹੁੰਦਾ ਸੀ, ਜਿਸ ਨੂੰ ਅਸੀਂ ਚੈੱਕ ਕੀਤਾ ਤਾਂ ਉਹਦੇ ਵਿੱਚੋਂ ਧਮਾਕਾ ਗੇਜ ਸਮੱਗਰੀ ਤੇ ਗ੍ਰਨੇਡ ਵਗੈਰਾ ਤੇ ਮਦਰਬੋਰਡ ਤੇ ਹੋਰ ਚੀਜ਼ਾਂ ਜਿਹੜੀਆਂ ਉਹ ਬਰਾਮਦ ਹੋਈਆਂ, ਜਿਸ ਬਾਰੇ ਮੈਂ ਤੁਰੰਤ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਸੂਚਿਤ ਕੀਤਾ ਸੀ ਤੇ ਹੁਣ B D S bomb disposal team ਜਿਹੜੀ ਆ ਉਹ ਆ ਰਹੀ ਹੈ ਮੌਕੇ ਦੇ ਉੱਤੇ।
ਸਾਈਡ ਤੇ ਕਰ ਸਿੱਧਾ ਕਰ।
ਅਸੀਂ ਸੈਂਡ ਬੈਗਾਂ ਦੇ ਨਾਲ ਇਹਨੂੰ ਜਿਹੜਾ ਵਾ ਉਹ ਸੁਰੱਖਿਅਤ ਕਰ ਦਿੱਤਾ ਵਾ ਤੇ ਅ, ਬਾਕੀ ਇਹ ਜਾਂਚ ਦਾ ਵਿਸ਼ਾ ਵਾ। ਇਹ ਬੜੀ ਅ, ਅ, ਜਿਹੜੀ ਦੀਵਾਲੀ ਦੇ ਤਿਉਹਾਰ ਆ ਰਿਹਾ ਵਾ ਜਾਂ ਮਤਲਬ ਹੋਰ ਵੀ ਫੈਸਟੀਵਲ ਸੀਜ਼ਨ ਆ ਰਿਹਾ ਵਾ, ਉਹਦੇ ਤੋਂ ਪਹਿਲਾਂ ਹੀ ਜਿਹੜਾ ਵਾ ਪੁਲਿਸ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹੜੀ ਇਹ ਮਾਨਯੋਗ ਡੀਜੀਪੀ ਸਾਹਿਬ ਤੇ ਡੀਆਈਜੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਅ, ਸਾਡੀਆਂ ਰੋਜ਼ ਮੀਟਿੰਗਾਂ ਹੁੰਦੀਆਂ ਵਾ ਸੁਰੱਖਿਆ ਨੂੰ ਲੈ ਕੇ ਤੇ ਉਸ ਉਸ ਦਾ ਹੀ ਨਤੀਜਾ ਵਾ। ਉਹਦੇ 'ਚ ਅਸੀਂ ਪੁਲਿਸ ਜਿਹੜੀ ਬਹੁਤ ਮੁਸਤੈਦ ਸੀਗੀ ਤੇ ਮੁਸਤੈਦੀ ਦੇ ਕਾਰਨ ਜਿਹੜਾ ਵਾ ਇਹ ਸਾਨੂੰ ਅ, ਸਫਲਤਾ ਮਿਲੀ ਆ। ਇਹ ਕੋਈ ਵੱਡਾ ਹਾਦਸਾ ਜਿਹੜਾ ਵਾ ਹੋਣ ਤੋਂ ਪਹਿਲਾਂ ਹੀ ਪੁਲਿਸ ਵੱਲੋਂ ਆਪਣੀ ਮੁਸਤੈਦੀ ਨਾਲ ਰੋਕਿਆ ਗਿਆ ਵਾ। ਇਹ ਸਾਡੇ ਸੀਨੀਅਰ ਅਫਸਰਾਂ ਦੀਆਂ ਜਿਹੜੀਆਂ ਗਾਈਡਲਾਈਨਸ ਆ, ਉਹਦੇ ਮੁਤਾਬਕ ਅਸੀਂ ਦਿਨ ਰਾਤ ਸਟੇਟ ਦੇ ਵਿੱਚ ਪੀਸ ਬਣਾਉਣ ਲਈ ਮਿਹਨਤ ਕਰ ਰਹੇ ਹਾਂ, ਉਹਦਾ ਨਤੀਜਾ ਵਾ। ਬਾਕੀ ਇਹ ਜਾਂਚ ਦਾ ਵਿਸ਼ਾ ਵਾ ਵੀ ਇਹ ਕਿੱਥੋਂ ਆਇਆ, ਕਿਹਨੇ ਲਿਆਂਦਾ, ਕੀ ਕਰਨਾ ਸੀ, ਕਿੱਥੇ ਵਰਤਣਾ ਸੀ। ਇਹ ਸਾਡੇ ਸੀਨੀਅਰ ਅਫਸਰ ਤੁਹਾਨੂੰ ਜਿਹੜਾ ਬਰੀਫ ਕਰਨਗੇ।
ਗਿਣਤੀ ਕਿੰਨੀ ਸੀ ਭਾਜੀ? ਕਿੰਨੇ ਗ੍ਰਨੇਡ ਸੀ, ਕਿੰਨੀ RDX ਸੀ, ਥੋੜਾ ਵਿਸਤਾਰ ਨਾਲ ਦੱਸ।
ਕਿਹੜਾ ਕਿਹੜਾ ਸਮਾਨ ਬਰਾਮਦ ਹੋਇਆ?
ਤਿੰਨ ਗ੍ਰਨੇਡ ਆ ਜੀ ਤੇ RDX ਆ ਤੇ ਰਿਮੋਟ ਕੰਟਰੋਲ ਆ ਤੇ ਜਿਹੜੇ ਉਹਦੇ ਇਕਵਿਪਮੈਂਟਸ ਹੁੰਦੇ ਆ ਸਾਰੇ, ਬੈਟਰੀ ਵਗੈਰਾ, ਸੈੱਲ ਵਗੈਰਾ ਉਹ ਆ।